Tarn Taran Sahib ਵਿਖੇ ਡਿਊਢੀ ਢਾਹੇ ਜਾਣ ਦਾ ਮਾਮਲਾ ਠੰਡਾ ਹੁੰਦਾ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਮਾਮਲੇ ਦੀ ਜਾਂਚ ਲਈ ਬਣਾਈ ਗਈ ਸਬ ਕਮੇਟੀ ਨੇ ਆਪਣੀ ਜਾਂਚ ਰਿਪੋਰਟ ਸੌਂਪ ਦਿੱਤੀ ਹੈ ਅਤੇ ਸ਼੍ਰੋਮਣੀ ਕਮੇਟੀ ਦੋਸ਼ੀਆਂ ਖਿਲਾਫ ਕਾਰਵਾਈ ਦੀ ਗੱਲ ਆਖ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਮਾਮਲੇ ਤੇ ਸਿਆਸਤ ਲਗਾਤਾਰ ਵੱਧਦੀ ਹੀ ਜਾ ਰਹੀ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਡਿਊਢੀ ਢਾਹੇ ਜਾਣ ਲਈ ਅਕਾਲੀ ਦਲ ਨੂੰ ਜ਼ਿੰਮੇਵਾਰ ਠਹਿਰਾਏ ਜਾਣ ਤੋਂ ਬਾਅਦ ਹੁਣ ਸ਼੍ਰੋਮਣੀ akali dal amritsar ਦੇ ਪ੍ਰਧਾਨ simaranjit singh mann ਨੇ ਇਸ ਮਾਮਲੇ ਤੇ ਵੱਡਾ ਬਿਆਨ ਦਿੱਤਾ ਹੈ।
ਬਾਦਲਾਂ ਨੇ ਸਾਡਾ ਕਲਚਰ, ਸਾਡਾ ਧਰਮ ਬਹੁਤ ਬੁਰੀ ਤਰ੍ਹਾਂ ਨਸ਼ਟ ਕਰ ਦਿੱਤਾ ਹੈਗਾ, ਜ਼ੁਲਮ ਦੇ ਦਿੱਤੇ ਹੈ। ਆਹ ਤੁਹਾਨੂੰ ਅਸੀਂ ਇੱਕ ਪੋਸਟਰ ਦਿੰਦੇ ਹਾਂ, ਜਿਹੜਾ ਇਹਨਾਂ ਨੇ ਡਿਉਢੀ ਵੀ ਢਾਤੀ ਹੈ, ਜਿਹੜੀ ਇਹ ਤਰਨਤਾਰਨ ਸਾਹਿਬ ਸੀ, 200 ਸਾਲ ਪੁਰਾਣੀ ਹੈ। ਇਹ ਕੰਵਰ ਨੌਨਿਹਾਲ ਸਿੰਘ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਸੀ, ਉਹਨਾਂ ਨੇ ਬਣਾਈ ਹੈ। ਇਹਦੇ ਵਿੱਚ ਸਿੱਖ ਆਰਕੀਟੈਕਚਰ ਦਿਖਦਾ ਹੈ, ਸਿੱਖ ਆਰਟ ਦਿਖਦੀ ਹੈ ਤੇ SGPC ਨੇ ਇਹਨੂੰ ਢਾਹ ਦੇਣਾ, ਮੈਂ ਤਾਂ ਸਮਝਦਾ ਕਿ ਇਹ ਬਹੁਤ ਵੱਡਾ ਕ੍ਰਾਈਮ ਆਫ ਵੈਂਡਲਿਜ਼ਮ ਹੈ ਕਿ ਤੁਸੀਂ ਸਾਡੀ ਆਰਟ ਨੂੰ, ਸਾਡੇ ਆਰਕੀਟੈਕਚਰ ਨੂੰ ਢਾਈ ਜਾਂਦੇ ਹੋ। ਅਸੀਂ ਸਪਟੈਂਬਰ ਦੀ 18 ਤਰੀਕ 2018 ਨੂੰ ਚਿੱਠੀ SGPC ਨੂੰ ਲਿਖੀ ਸੀ ਕਿ ਸਾਡੀ ਇਨਫੋਰਮੇਸ਼ਨ ਹੈ ਕਿ ਤੁਸੀਂ ਇਸ ਡਿਉਢੀ ਨੂੰ ਢਾਹ ਦੇਣਾ। ਉਹਨਾਂ ਨੇ ਫੇਰ ਮੀਟਿੰਗ ਕੀਤੀ, ਉਹਦੇ ਚਰਚਾ ਕੀਤੀ। ਉਸ ਤੋਂ ਬਾਵਜੂਦ ਇਹ ਡਿਉਢੀ ਬਾਦਲਾਂ ਨੇ ਢਾਹਤੀ ਹੈ। ਜਿਵੇਂ ਇਹਨਾਂ ਨੇ ਮਾਫੀ ਦਵਾਈ ਸੀ ਸਰਸੇ ਸਾਹਿਬ ਤੋਂ, akaal takhat ਤੋਂ, ਜਿਵੇਂ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਔਰ ਰੂੜੀਆਂ ਦੇ ਵਿੱਚ, ਨਾਲੀਆਂ 'ਚ ਗੁਰੂ ਗ੍ਰੰਥ ਸਾਹਿਬ ਜਿਹੜੇ ਲਿਵਿੰਗ ਗੋਡ ਹੈ ਸਾਡੇ, ਉਹਨਾਂ ਨੂੰ ਰੂੜੀਆਂ ਤੇ ਏਡੀ ਬੁਰੀ ਤਰ੍ਹਾਂ ਇਹ ਬਾਦਲਾਂ ਨੇ ਕੀਤਾ ਹੈ।
simaranjit singh mann ਨੇ ਇਲਜ਼ਾਮ ਲਗਾਇਆ ਕਿ ਉਹਨਾਂ ਪਹਿਲਾਂ ਹੀ SGPC ਨੂੰ ਚਿੱਠੀ ਲਿਖ ਕੇ ਡਿਊਢੀ ਨਾ ਢਾਉਣ ਬਾਰੇ ਅਗਾਹ ਕੀਤਾ ਸੀ, ਪਰ ਇਸ ਦੇ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਵੱਲੋਂ ਬਾਦਲਾਂ ਦੇ ਕਹਿਣ ਤੇ ਡਿਊਢੀ ਤੇ ਬੁਲਡੋਜ਼ਰ ਚਲਾਇਆ ਗਿਆ। simaranjit singh mann ਦੇ ਇਲਜ਼ਾਮ ਦਾ ਬਾਦਲ ਦਲ ਕੀ ਜਵਾਬ ਦਿੰਦਾ ਏ, ਦੇਖਣਾ ਲਾਜ਼ਮੀ ਹੋਵੇਗਾ। Bureau report, Punjabi Lok channel.